ਇਹ ਪਲੈਨਿੰਗ ਦਾ ਰਸਤਾ ਬਣਾਇਆ ਜਾਏਗਾ ਬੈਰੀਕੇਡਾਂ ਦੇ ਉੱਤੇ ਜੀ, ਜਿਹੜੇ ਉਹ ਲੱਗੇ ਹੋਏ ਨਾ, ਹਾਂ, ਉਹਨਾਂ 'ਚ ਮਿੱਟੀ ਦੇ ਥੈਲੇ ਲਾ ਕੇ ਇੱਕ ਪੁਲ ਵਾਂਗੂ ਤਿਆਰ ਕੀਤਾ ਜਾਏਗਾ।
ਅੱਛਾ ਜੀ, ਸਰੀਏ। ਅੱਛਾ, ਇਹ ਕਿੰਨੀਆਂ ਕੁ ਟਰਾਲੀਆਂ ਹੋਰ ਆ ਰਹੀਆਂ?
ਹਾਂਜੀ, ਇਹ ਟਰੈਲੀਆਂ ਅੱਠ ਦਸ ਟਰੈਲੀਆਂ ਨੇ ਭਰੀ ਵੀਆਂ ਸਨ।
ਅੱਛਾ, ਤੇ ਇਹ ਕਿੱਥੋਂ ਆਏ, ਕਿੱਥੋਂ ਸੀ ਸਪੈਸ਼ਲ?
ਹਾਂਜੀ, ਇਹ ਉਰੇ ਭਰੀਆਂ ਨੇ, ਇੱਥੇ ਭਰੀਆਂ ਨੇ, ਆ ਰਹੀਆਂ ਨੇ ਜੀ।
ਇੱਥੋਂ ਭਰੀਆਂ ਜੀ। ਮਤਲਬ ਦਸ ਪੰਦਰਾਂ ਟਰਾਲੀਆਂ ਹੋਰ ਆ ਰਹੀਆਂ ਨੇ। ਇਸ ਪੁਲ ਦੇ ਉੱਤੇ ਵਿਛਾਇਆ ਜਾਊਗਾ ਜਿਹੜੇ ਸਰੀਏ ਕੱਢੇ ਹੋਏ ਉਹਨਾਂ ਨੇ ਦੇ ਉੱਤੇ।
ਹਾਂ, ਉਹਨਾਂ ਦੇ ਉੱਤੇ ਵਿਛਾ ਕੇ ਇੱਕ ਰੈਂਪ ਵਾਂਗੂ ਬਣਾਇਆ ਜਾਏਗਾ ਪਲੇਨ।
ਅੱਛਾ ਅੱਛਾ ਜੀ, ਅੱਛਾ, ਇਹ ਪਲੈਨਿੰਗ ਕੀਤੀ ਗਈ ਆ ਹੁਣ।
ਹਾਂਜੀ,
ਓਕੇ,
ਹਰ ਪਾਸੋਂ ਤਿਆਰੀ ਆ।
ਅੱਛਾ ਜੀ, ਠੀਕ ਹੈ।
ਜੇਕਰ JBC ਕਿਸੇ ਤਰ੍ਹਾਂ ਫੈਲ ਹੁੰਦੀ ਆ ਤਾਂ ਇਹ ਕੱਟਿਆਂ ਨਾਲ ਹੀ ਇਹਨੇ ਪੁਲ ਬਣਾਇਆ ਜਾਊਗਾ। ਜਜ਼ਬਾ ਦੇਖੋ,
ਇਹ ਕੀ ਇਹ ਕੀ ਚੀਜ਼ ਹੈ ਜੀ?
ਇਹ ਜਿਹੜਾ ਉਹਨਾਂ ਨੇ ਸਾਊਂਡ ਵਾਲਾ ਸਿਸਟਮ ਲਾਇਆ ਹੋਇਆ ਵੀ ਕੰਨ ਬੋਲੇ ਕਰਨ ਵਾਲਾ, ਉਹਦਾ ਇਲਾਜ ਅਸੀਂ ਲਿਆਏ ਆ।
ਹਾਂ ਹਾਂ, ਅੱਛਾ, ਉਹ ਉਹ ਕੀ ਸਿਸਟਮ ਕੀ ਹੈ ਵੈਸੇ ਸਾਨੂੰ ਦੇਖਣਾ ਚਾਹੁੰਦਾ।
ਇਸ ਘੱਟੋ ਘੱਟ ਸਾਡੇ ਉਹ ਇੱਕ ਸਾਊਂਡ ਹੈ ਜੋ ਕੰਨਾਂ ਨੂੰ ਸੁਣਨਾ ਬੰਦ ਕਰ ਦਿੰਦਾ।
ਅੱਛਾ
ਆ ਇਹ ਨਾ ਬਾਹਰਲੇ ਦੇਸ਼ਾਂ 'ਚ ਜ਼ਿਆਦਾ ਵਰਤਿਆ ਜਾਂਦਾ ਲੜਾਈ ਟਾਈਮ, ਜਦੋਂ ਫੌਜਾਂ ਆਪਸ 'ਚ ਇੱਧਰ ਉੱਧਰ ਹਮਲਾ ਹੁੰਦਾ ਤਾਂ ਉੱਥੇ ਉੱਥੇ ਵਰਤਿਆ ਜਾਂਦਾ। ਜਿਹੜਾ ਉਰੇ ਸਾਊਂਡ ਸਿਸਟਮ ਇਹਨਾਂ ਨੇ ਵਰਤਿਆ, ਇੱਕ ਲੱਗਿਆ ਹੋਇਆ ਚੈਂਬਰ ਜਿਹਾ, ਉਹ ਸਾਊਂਡ ਇਸ ਤਰ੍ਹਾਂ ਦੀ ਪੈਦਾ ਕਰੇਗਾ ਕਿ ਤੁਸੀਂ ਆਪਣੀ ਯਾਦਦਾਸ਼ਤ ਭੁੱਲ ਜਾਓਗੇ ਤੇ ਤੁਹਾਡੇ ਕੰਨਾਂ 'ਚ ਐਸੀ ਆਵਾਜ਼ ਆਣੀ ਹੈ ਤੁਸੀਂ ਬੋਲੇ ਹੋਣ ਦਾ ਵੀ ਖਤਰਾ ਹੈ।
ਅੱਛਾ, ਤੇ ਉਹਦੀ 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 ਤਿਆਰੀ ਇਹ ਆ, ਕੰਨਾਂ 'ਚ ਰੱਖੂਗੇ ਉਹਨੂੰ ਤਾਂ ਕਿ ਸਾਊਂਡ ਜਿਹੜੀ ਕੰਨਾਂ ਨੂੰ ਪ੍ਰੋਬਲਮ ਨਾ ਕਰੇ।
ਉਹਦੇ ਲਈ ਅਸੀਂ ਆਹ ਲੈ ਕੇ ਇਹ ਲੈ ਕੇ ਆਏ, ਹਾਂ, ਕੰਨਾਂ ਤੱਕ ਨਾ ਪਹੁੰਚੇ।
ਤੇ ਅਥਰੂ ਗੈਸ ਦੇ ਗੋਲੇ ਤੇ ਦੂਏ ਦੇ ਲਈ ਕਿੱਦਾਂ ਦੇ ਅਰੇਂਜਮੈਂਟ ਹੈ? ਕਿਉਂਕਿ ਉਹਨਾਂ ਨੇ ਅਥਰੂ ਗੈਸ ਡਰੋਨ ਰਾਈ ਵੀ ਸੁੱਟਣੇ ਆ ਅਥਰੂ ਗੈਸ।
ਉਹ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਕੈਬਨ ਬੰਦ ਨੇ। ਤਾਂ ਸਾਨੂੰ ਇੱਕ ਨਾ ਹਰਿਆਣੇ ਦੇ ਵੀਰਾਂ ਨੇ punjab ਦੇ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ ਬਾਰਡਰਾਂ 'ਤੇ ਆਓ, ਅਸੀਂ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ ਹਰਿਆਣੇ 'ਚ। ਪਤਾ ਸੀਗਾ ਵੀ ਹਰਿਆਣੇ ਸਰਕਾਰ ਨੇ ਪਹਿਲਾਂ ਵੀ ਰੋਕਿਆ, ਹੁਣ ਵੀ ਰੋਕੂਗੀ। ਉਹ ਹਰਿਆਣੇ ਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਇਹ ਸਾਰਾ ਉਪਰਾਲਾ ਕਰ ਰਹੀ ਆ, ਉਹ ਇੱਕ ਵਾਅਦਾ ਪੂਰਾ ਕਰ ਰਹੀ ਆ ਆਪਣੇ
ਹਰਿਆਣੇ ਦਾ ਵੀਰ ਹੁਣ ਕਿਸਾਨ ਜਿਹੜਾ ਬਿਲਕੁਲ ਪੰਜਾਬੀਆਂ ਦੇ ਨਾਲ ਭਰਾ ਬਣ ਕੇ ਭਰਾ ਬਣ ਕੇ
ਭਰਾ ਬਣ ਕੇ ਅੱਗੇ ਲੱਗ ਕੇ ਉਹ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਊਗਾ।
ਵੱਡੀਆਂ ਤਿਆਰੀਆਂ ਜਿਹੜੀਆਂ ਬੁਲੰਦ ਹੌਸਲੇ ਚਾਹੀਦੇ ਨੇ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਦੇ ਟਰਾਲੀਆਂ ਜਿਹੜੀਆਂ ਤਿਆਰ ਆ। ਸੋ ਗੱਲ ਕਰਦੇ ਭਾਜੀ, ਕੀ ਤਿਆਰੀ ਆ ਇਹ?
ਬਾਬਾ ਜੀ ਫੁੱਲ ਤਿਆਰੀ ਆ, ਜੋ ਸਾਡੇ ਆਗੂਆਂ ਨੇ ਕਿਹਾ ਅਸੀਂ ਆਗੂਆਂ ਦੀ ਸਾਰੀ ਗੱਲ ਮੰਨੀ ਆ। ਜੋ ਵੀ ਸਵੇਰੇ ਤਿਆਰੀ ਕਰਨਗੇ, ਜਿਵੇਂ ਮੇਖਾ ਲਾਉਂਦੇ ਨੇ ਸਰੀਏ, ਤਾਂ ਉਸ ਲਈ ਤਿਆਰੀ ਕਰਵਾਈ ਆ ਆਗੂਆਂ ਨੇ। ਬਾਕੀ ਆਗੂਆਂ ਨੂੰ ਜੋ ਹੁਕਮ ਕਰਨਗੇ ਆਪਾਂ ਉਹ ਕਰਦੇ।
ਬੋਰਿਆਂ ਵਿੱਚ ਕੀ ਆ?
ਬੋਰਿਆਂ ਵਿੱਚ ਬਾਬਾ ਜੀ ਮਿੱਟੀ ਆ,
ਅੱਛਾ, ਇਹ ਕੀ ਕਰੋਗੇ, ਬਾਰਡਰ ਲਗਾਓਗੇ?
ਜੋ ਸਾਡੇ ਆਗੂ ਕਹਿਣਗੇ ਇਹ।
ਹਲੇ ਇੱਦਾਂ ਹੀ ਰੱਖਣੇ ਆ ਨਾ,
ਹਾਂ, ਹਲੇ ਐਦਾਂ ਹੀ ਰੱਖਾਂਗੇ ਆਪਣੀ, ਮਤਲਬ ਆਪਣੇ ਕਨੀ ਅਸੀਂ ਫੁੱਲ ਤਿਆਰੀ ਆ। ਜੇ ਪੁਲਿਸ ਉਧਰ ਤਿਆਰੀ ਕਰਦੀ ਆ ਤਾਂ ਸਾਡੀ ਵੀ ਓਕੇ ਰਿਪੋਰਟ ਆ ਜੀ।
ਮਤਲਬ ਜਿੱਦਾਂ ਨਹੀਂ ਬੈਰੀਕੇਡ ਲਾ ਕੇ ਤੁਸੀਂ ਵੀ ਇਹਦਾ ਬੈਰੀਕੇਡ ਲਾ ਕੇ ਅੱਗੇ ਵਧੋਗੇ
ਬੈਰੀਕੇਡ ਦੀ ਲੋੜ ਹੀ ਨਹੀਂ, ਅਸੀਂ ਰਸਤਾ ਸਾਫ਼ ਕਰਦੇ ਜਾਵਾਂਗੇ ਜੀ, ਅਸੀਂ ਪੁਲ ਬਣਾ ਦਾਂਗੇ ਓਵਰ ਬ੍ਰਿਜ ਬਾਬਾ ਜੀ।
ਜਾਂਦੇ ਹੋ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਜਿਹੜੇ ਪੂਰੀ ਤਿਆਰੀ ਆ ਇਹਨਾਂ ਨੇ ਢਾਲ ਜਿਹੜੀ ਲਾਉਣੀ ਆ, ਤੇ ਬਿਲਕੁਲ ਜਿਹੜਾ ਸੜਕ ਨੂੰ ਪੁਲ, ਸੜਕ ਦੇ ਉੱਤੇ ਜਿਹੜੇ ਸੜਕ ਦੇ ਉੱਤੇ ਉਹਨਾਂ ਨੇ ਸਰੀਏ ਲਾਏ ਨੇ, ਪੁਲ ਬਣਾਉਣੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਭਾਜੀ ਕਿੱਦਾਂ ਦੀ ਤਿਆਰੀ ਹੈ, ਕੀ ਤਿਆਰੀ ਹੈ ਇਹ?
ਤਿਆਰੀ ਤੁਹਾਡੇ ਸਾਹਮਣੇ ਆ, ਫੁੱਲਾ
ਇੱਧਰ ਹਾਂਜੀ,
ਇਹ ਪੂਰੀ ਤਿਆਰੀ ਆ।
ਨਹੀਂ, ਬੋਰੀਆਂ ਲੈਂਦੀਆਂ ਗਈਆਂ, ਇਹਦਾ ਕੀ ਪਲੈਨਿੰਗ ਆ?
ਇਹ ਪਲੈਨਿੰਗ ਦਾ ਰਸਤਾ ਬਣਾਇਆ ਜਾਏਗਾ ਬੈਰੀਕੇਡਾਂ ਦੇ ਉੱਤੇ ਜੀ, ਜਿਹੜੇ ਉਹ ਲੱਗੇ ਹੋਏ ਨਾ, ਹਾਂ, ਉਹਨਾਂ 'ਚ ਮਿੱਟੀ ਦੇ ਥੈਲੇ ਲਾ ਕੇ ਇੱਕ ਪੁਲ ਵਾਂਗੂ ਤਿਆਰ ਕੀਤਾ ਜਾਏਗਾ।
ਅੱਛਾ ਜੀ, ਸਰੀਏ।
ਹਾਂਜੀ, ਇਹ ਟਰੈਲੀਆਂ ਅੱਠ ਦਸ ਟਰੈਲੀਆਂ ਨੇ ਭਰੀ ਵੀਆਂ ਸਨ।
ਅੱਛਾ, ਇਹ ਇਹ ਕਿੰਨੀਆਂ ਕੁ ਟਰਾਲੀਆਂ ਹੋਰ ਆ ਰਹੀਆਂ? ਅੱਛਾ, ਤੇ ਇਹ ਕਿੱਥੋਂ ਆਏ, ਕਿੱਥੋਂ ਸੀ ਸਪੈਸ਼ਲ?
ਹਾਂਜੀ, ਇਹ ਉਰੇ ਭਰੀਆਂ ਨੇ, ਇੱਥੇ ਭਰੀਆਂ ਨੇ, ਆ ਰਹੀਆਂ ਨੇ ਜੀ।
ਇੱਥੋਂ ਭਰੀਆਂ ਗਈਆਂ, ਮਤਲਬ ਦਸ ਪੰਦਰਾਂ ਟਰਾਲੀਆਂ ਹੋਰ ਆ ਰਹੀਆਂ ਨੇ। ਇਸ ਪੁਲ ਦੇ ਉੱਤੇ ਵਿਛਾਇਆ ਜਾਊਗਾ ਜਿਹੜੇ ਸ- ਸਰੀਏ ਕੱਢੇ ਹੋਏ ਉਹਨਾਂ ਨੇ ਦੇ ਉੱਤੇ।
ਹਾਂ, ਉਹਨਾਂ ਦੇ ਉੱਤੇ ਵਿਛਾ ਕੇ ਇੱਕ ਰੈਂਪ ਵਾਂਗੂ ਬਣਾਇਆ ਜਾਏਗਾ ਪਲੇਨ।
ਅੱਛਾ ਅੱਛਾ ਜੀ, ਅੱਛਾ, ਇਹ ਪਲੈਨਿੰਗ ਕੀਤੀ ਗਈ ਆ ਹੁਣ ਜੀ।
ਹਾਂਜੀ, ਹਰ ਪਾਸੋਂ ਤਿਆਰੀ ਆ।
ਅੱਛਾ ਜੀ, ਠੀਕ ਹੈ।
ਜੇਕਰ JBC ਕਿਸੇ ਤਰ੍ਹਾਂ ਫੈਲ ਹੁੰਦੀ ਆ ਤਾਂ ਇਹ ਕੱਟਿਆਂ ਨਾਲ ਹੀ ਇਹਨੇ ਪੁਲ ਬਣਾਇਆ ਜਾਊਗਾ।
ਕਿੰਨਾ ਕੁ ਖਰਚਾ ਆ ਗਿਆ ਇਹਦੇ ਤੇ?
ਖਰਚਾ ਤਾਂ ਪ੍ਰਮਾਤਮਾ ਨੂੰ ਪਤਾ, ਅਸੀਂ ਤਾਂ ਲੱਗੇ ਹੋਏ ਆ।
ਨਹੀਂ, ਆਪਣੀ ਸੇਵਾ ਸਾਰੀ ਸੇਵਾ,
ਸੇਵਾ ਸੇਵਾ ਆਉਂਦੀ ਆ, ਭੈਣ ਭਰਾਵਾਂ ਦੇ ਥੈਲੇ ਦਿੱਤੇ ਤੇ ਨਾਲ ਲਾ ਕੇ ਭਰਾਇਆ, ਮਿੱਟੀ ਦੀ ਸੇਵਾ ਆ ਗਈ। ਇਹ ਸੇਵਾ ਤੇ ਹੀ ਚੱਲ ਰਿਹਾ ਸਾਰਾ ਕੰਮ।
ਮਤਲਬ ਕੱਲ ਦਾ ਪੂਰਾ ਜਜ਼ਬਾ ਪੂਰੀ ਕਾਇਮ ਹੈ।
ਪੂਰਾ ਜਜ਼ਬਾ ਦੇਖੋ।
ਇਹ ਕੀ ਇਹ ਕੀ ਚੀਜ਼ ਹੈ ਜੀ?
ਇਹ ਜਿਹੜਾ ਉਹਨਾਂ ਨੇ ਸਾਊਂਡ ਵਾਲਾ ਸਿਸਟਮ ਲਾਇਆ ਹੋਇਆ ਵੀ ਕੰਨ ਬੋਲੇ ਕਰਨ ਵਾਲਾ, ਉਹਦਾ ਇਲਾਜ ਅਸੀਂ ਲਿਆਏ ਆ।
ਹਾਂ ਹਾਂ, ਅੱਛਾ, ਉਹ ਉਹ ਕੀ ਸਿਸਟਮ ਕੀ ਹੈ ਵੈਸੇ, ਸਾਨੂੰ ਦੇਖਣਾ ਚਾਹੀਦਾ।
ਇਸ ਘੱਟੋ ਘੱਟ ਸਾਡੇ ਉਹ ਇੱਕ ਸਾਊਂਡ ਹੈ ਜੋ ਕੰਨਾਂ ਨੂੰ ਸੁਣਨਾ ਬੰਦ ਕਰ ਦਿੰਦਾ ਆ।
ਅੱਛਾ
ਇਹ ਨਾ ਬਾਹਰਲੇ ਦੇਸ਼ਾਂ 'ਚ ਜ਼ਿਆਦਾ ਵਰਤਿਆ ਜਾਂਦਾ ਲੜਾਈ ਟਾਈਮ, ਜਦੋਂ ਫੌਜਾਂ ਆਪਸ 'ਚ ਇੱਧਰ ਉੱਧਰ ਹਮਲਾ ਹੁੰਦਾ ਤਾਂ ਉੱਥੇ ਉੱਥੇ ਵਰਤਿਆ ਜਾਂਦਾ। ਜਿਹੜਾ ਉਰੇ ਸਾਊਂਡ ਸਿਸਟਮ ਇਹਨਾਂ ਨੇ ਵਰਤਿਆ, ਇੱਕ ਲੱਗਿਆ ਹੋਇਆ ਚੈਂਪਰ ਜਿਹਾ, ਉਹ ਸਾਊਂਡ ਇਸ ਤਰ੍ਹਾਂ ਦੀ ਪੈਦਾ ਕਰੇਗਾ ਕਿ ਤੁਸੀਂ ਆਪਣੀ ਯਾਦਦਾਸ਼ਤ ਭੁੱਲ ਜਾਓਗੇ ਤੇ ਤੁਹਾਡੇ ਕੰਨਾਂ 'ਚ ਐਸੀ ਆਵਾਜ਼ ਆਣੀ ਹੈ, ਤੁਸੀਂ ਬੋਲੇ ਹੋਣ ਦਾ ਵੀ ਖਤਰਾ ਹੈ।
ਅੱਛਾ, ਤੇ ਉਹਦੀ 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 ਤਿਆਰੀ ਇਹ ਆ, ਕੰਨਾਂ 'ਚ ਰੱਖੂਗੇ ਇਹਨੂੰ ਤਾਂ ਤਾਂ ਕਿ ਸਾਊਂਡ ਜਿਹੜੀ ਕੰਨਾਂ ਨੂੰ ਉਹ ਨਾ ਕਰੇ।
ਉਹਦੇ ਲਈ ਅਸੀਂ ਆ ਲੈ ਕੇ ਇਹ ਲੈ ਕੇ ਆਏ, ਹਾਂ, ਕੰਨਾਂ ਤੱਕ ਨਾ ਪਹੁੰਚੇ।
ਤੇ ਅਥਰੂ ਗੈਸ ਦੇ ਗੋਲੇ ਤੇ ਦੂਏ ਦੇ ਲਈ ਕਿੱਦਾਂ ਦੇ ਅਰੇਂਜਮੈਂਟ ਹੈ? ਕਿਉਂਕਿ ਉਹਨਾਂ ਨੇ ਅਥਰੂ ਗੈਸ ਡਰੋਨ ਰਾਈ ਸੁੱਟਣੇ ਆ ਅਥਰੂ ਗੈਸ।
ਉਹ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਕੈਬਨ ਬੰਦ ਨੇ।
ਅੱਛਾ ਜੀ,
ਹਾਂ, ਉਹ ਮਸ਼ੀਨਾਂ ਕੈਬਨ ਅਸੀਂ ਇੱਕ ਸਾਡੀ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ haryana, ਤਾਂ ਸਾਨੂੰ ਇੱਕ ਨਾ ਹਰਿਆਣੇ ਦੇ ਵੀਰਾਂ ਨੇ punjab ਦੇ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ ਬਾਰਡਰਾਂ 'ਤੇ ਆਓ, ਅਸੀਂ ਤੁਹਾਨੂੰ ਅੱਗੇ ਲੈ ਕੇ ਜਾਵਾਂਗੇ ਹਰਿਆਣੇ 'ਚ। ਪਤਾ ਸੀਗਾ ਵੀ ਹਰਿਆਣੇ ਸਰਕਾਰ ਨੇ ਪਹਿਲਾਂ ਵੀ ਰੋਕਿਆ, ਹੁਣ ਵੀ ਰੋਕੂਗੀ। ਉਹ ਹਰਿਆਣੇ ਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਇਹ ਸਾਰਾ ਉਪਰਾਲਾ ਕਰ ਰਹੀ ਆ, ਉਹ ਇੱਕ ਵਾਅਦਾ ਪੂਰਾ ਕਰ ਰਹੀ ਆ ਆਪਣੇ ਭਾਈਆਂ ਨਾਲ।
ਹਰਿਆਣੇ ਦਾ ਵੀਰ ਹੁਣ ਕਿਸਾਨ ਜਿਹੜਾ ਬਿਲਕੁਲ ਪੰਜਾਬੀਆਂ ਦੇ ਨਾਲ ਭਰਾ ਬਣ ਕੇ ਭਰਾ ਬਣ ਕੇ।
ਹਾਂ, ਭਰਾ ਬਣ ਕੇ ਅੱਗੇ ਲੱਗ ਕੇ ਉਹ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਊਗਾ।